ਹਾਂਜੀ ਵੀਰੇ ਤੇਜੀ ਬਹੁਤ ਵਧੀਆ ਗਾਣੇ ਗਾਉਂਦਾ ਤੇ ਵਧੀਆ ਆਵਾਜ਼ ਆ ਤੇਜੀ ਤੇਰੇ ਨਾਲ ਬਾਅਦ ਉਹ ਤੂੰ ਬਹਿ ਜਾ ਇੱਥੋਂ ਬੈਠੀ ਦਾ ਨਹੀਂ ਅੱਜ ਹੈ ਬਾਲਟੀ ਤੇ ਬਹਿ ਗਿਆ ਇਹ ਤੋੜੂ।
ਬਹਿ ਗਏ ਬਹਿ ਗਏ ਬਹਿ ਗਏ ਬਹਿ ਗਏ ਬਾਈ ਹਾਂ
ਚਲੋ ਜੀ ਆਉਣ ਦੋ ਸਿੰਗਰ ਸਾਹਿਬ ਵੀਰ ਜੀ ਆਨੇ ਦੋ ਗਾਣਾ।
ਕਿਉਂ ਜਿੰਦ ਤੜਫਾਉਣਾ ਰਹਿਣਾ ਏ ਵੇ ਯਕੀਨ ਨਹੀਂ ਕਰਦਾ ਹੋ ਦੱਸ ਕੀ ਚਾਹੁੰਨਾ ਏ ਸਾਰਾ ਦਿਨ ਰਹਿਣਾ ਏ ਲੜਦਾ ਵੇ ਮੈਂ ਤੇਰੀਆਂ ਸੱਜਣਾ ਇਤਬਾਰ ਕਿਉਂ ਨਹੀਂ ਕਰਦਾ ਮੈਂ ਦਿਲ ਵਿੱਚ ਕੋਈ ਹੋਰ ਗੈਰ ਵਸਾਉਣਾ ਨਹੀਂ ਚਾਹੁੰਦੀ ਕਿਉਂ ਜਿੰਦ ਤੜਫਾਉਣਾ ਰਹਿਣਾ ਏ ਵੇ ਯਕੀਨ ਨਹੀਂ ਕਰਦਾ ਹੋ ਦੱਸ ਕੀ ਚਾਹੁੰਨਾ ਏ ਸਾਰਾ ਦਿਨ ਰਹਿਣਾ ਏ ਲੜਦਾ
ਹਾਂ। ਵਾਹ ਵਾਹ ਓਏ ਵਾਹ ਤੇਜੀ ਬਾਈ ਗਾਣਾ ਆਪਾਂ ਜਿੰਨਾ ਸਾਥ ਹੋਇਆ ਮੈਂ ਵੀ ਆਪਾਂ ਇਹ ਗਾਣਾ ਕਰਦੇ ਆ ਯਾਰ।
ਹੂੰ
ਤੇ ਹਾਂ ਕਿਵੇਂ ਕੀ ਕੀ ਹੋ ਗਿਆ?
ਪਿੰਡ ਦਾ ਨਾਂ ਕਹਿੰਦੇ ਸੀਗੇ ਉਹ
ਉਹ ਵੀ
ਉਹ
ਪਿੰਡ ਦਾ ਨਾਂ ਵਿੱਚ
ਸੁਣਾਵਾਂਗੇ
ਹਾਂ ਯਾਰ ਤੂੰ ਅ- ਇੱਕ
ਉਹ ਵੀ ਉਹ ਵੀ ਲੈਣ ਟੱਪਾ
ਉਹ ਵੀ ਟੱਪੇ
ਇੱਕ ਇੱਕ ਗੱਲ ਮੈਂ
ਸੁਣਾ ਹਾਂ
ਹੋਰ ਟੱਪੇ ਸੁਣਾ ਦਿੰਦੇ
ਕਹਿੰਦਾ ਵੀ ਗਾਣਾ ਕਰਨਾ ਆਪਾਂ
ਹੂੰ
ਦੋ ਟੱਪੇ ਹੋਰ ਵੀ ਆ ਉਹ ਵੀ ਸੁਣਾ ਦਿੰਦੇ ਆ
ਤੇ ਜਿਨ੍ਹਾਂ ਨੇ ਸਹਿਯੋਗ ਦੇਣਾ ਉਹ ਵੀ ਦੇ ਸਕਦੇ ਆ ਤੇ ਜੇ ਗਾਣਾ ਕਰੀਏ ਕਿ ਨਾ ਉਹ ਵੀ ਦੱਸ ਸਕਦੇ ਆ।
ਲੱਖ ਲੱਖ ਦਾਵੜੇ ਆਉਣੇ ਚਾਹੀਦੇ ਨੇ।
ਬਾਕੀ
ਹੋਰ ਗਾ ਦਈਏ ਬਾਈ ਜੀ।
ਹਾਂ ਉਹ ਵੇਲਾ ਬੱਬੂ ਕਹਿੰਦਾ 10 ਦਸ ਲੱਖ ਦਮੜੇ ਆਉਣੇ ਚਾਹੀਦੇ ਨੇ ਬਾਹਰੋਂ
ਹਾਂ
ਆ ਦੱਸ
ਚਲੋ ਉਹ ਜਿਨ੍ਹਾਂ ਦਾ ਸਹਿਯੋਗ ਹੋਇਆ ਉਹ ਸਾਨੂੰ ਕਰ ਸਕਦੇ ਨੇ ਤੇ ਬਾਕੀ ਬਾਈ ਦਾ ਗਾਣਾ ਸੁਣੋ ਤੇ ਅੱਗੇ ਅਗਲਾ ਪਹਿਲਾ ਪਿੰਡ ਵਾਲਾ ਸੁਣਾ ਦੇ ਤੇ ਸਾਰੇ ਦੱਸਿਓ ਵੀ ਗਾਣਾ ਕਰੀਏ ਕਿ ਨਾ।
ਹਾਂਜੀ।
ਚੱਲ ਵੀ ਤੇਜੀ ਆਉਣ ਦੇ।
ਹਾਂਜੀ ਚਲੋ ਜੀ।
ਹੈਂ?
ਹੋ ਅੱਜ ਤੋਂ ਤਿੰਨ ਸਾਲ ਪਹਿਲਾਂ ਤੂੰ ਮੇਰੇ ਪਿੱਛੇ ਆਉਂਦਾ ਸੀ ਵੇ ਆ ਕਾਲੇ ਹਾਂਡੇ ਤੇ ਫੁੱਲ ਗੇੜੀਆਂ ਲਾਉਂਦਾ ਸੀ ਕਿਉਂ ਭੁੱਲ ਗਿਆ ਟਾਈਮ ਚੱਕਣਾ ਹੁਣ ਮੇਰਾ ਯਾਰਾ ਵੇ ਅੱਜ ਕੱਲ ਗੈਰਾਂ ਮਗਰ ਤੂੰ ਕਿਉਂ ਗੇੜੇ ਲਾਉਣਾ ਏ ਸੱਜਣਾ ਕਿਉਂ ਜਿੰਦ ਤੜਫਾਉਣਾ ਰਹਿਣਾ ਏ ਵੇ ਯਕੀਨ ਨਹੀਂ ਕਰਦਾ ਹੋ ਦੱਸ ਕੀ ਛੋਣਾ ਏ ਸਾਰਾ ਦਿਨ ਰਹਿਣਾ ਏ ਲੜਦਾ ਕਿਉਂ ਜਿੰਦ ਤੜਫਾਉਣਾ ਰਹਿਣਾ ਏ ਵੇ ਯਕੀਨ ਨਹੀਂ ਕਰਦਾ ਹੋ ਦੱਸ ਕੀ ਚਾਹੁੰਨਾ ਏ ਸਾਰਾ ਦਿਨ ਰਹਿਣਾ ਏ ਲੜਦਾ
ਆਹਾ। ਹਾਏ ਹਾਏ। ਆਹਾ। ਦੱਸ ਕੀ ਚਾਹੁੰਨਾ? ਦੱਸ ਕੀ ਚਾਹੁੰਨਾ ਹਾਂ ਨਹੀਂ ਤੇਜੀ ਸੱਚੀ ਗੱਲ ਆ ਬਾਈ
ਮੈਂ ਕੁਛ ਨਹੀਂ ਚਾਹੁੰਦਾ
ਫੇਰ ਬਾਈ।
ਚਲੋ ਮਜ਼ਾਕ ਦੀ ਮਜ਼ਾਕ
ਅੱਛਾ
ਫੇਰ ਅਗਲਾ
ਦੀ ਗਾਣਾ ਬਹੁਤ ਸੋਹਣਾ ਹਾਂ ਅਗਲਾ ਵੀ ਆਉਣ ਦੋ ਆਉਣ ਦੋ
ਅਗਲਾ ਸੁਣੋ ਅਗਲਾ ਅਗਲਾ
ਤਮੰਨਾ ਇੱਕ ਹੀ ਮੇਰੀ ਵੇ ਮਾੜੀ ਪਿੰਡ ਮੈਂ ਆਉਣਾ ਏ ਵੇ ਤੇਜੀ ਤੇਰੇ ਮਾਪਿਆਂ ਦੀ ਮੈਨੂੰ ਅਖਵਾਉਣਾ ਏ ਹੋ ਭੇਜ ਦੇ ਕੋਈ ਵਿਚੋਲਾ ਗੱਲਬਾਤ ਚਲਾਉਣ ਲਈ ਵੇ ਮੈਂ ਮਾਪਿਆਂ ਦੀਆਂ ਇੱਜ਼ਤਾਂ ਹਾਏ ਵੇ ਰੋਲਣਾ ਨਹੀਂ ਚਾਹੁੰਦੀ ਕਿਉਂ ਜਿੰਦ ਤੜਫਾਉਣਾ ਰਹਿਣਾ ਏ ਵੇ ਯਕੀਨ ਨਹੀਂ ਕਰਦਾ ਹੋ ਦੱਸ ਕੀ ਚਾਹੁੰਨਾ ਏ ਸਾਰਾ ਦਿਨ ਰਹਿਣਾ ਏ ਲੜਦਾ ਕਿਉਂ ਜਿੰਦ ਤੜਫਾਉਣਾ ਰਹਿਣਾ ਏ ਵੇ ਯਕੀਨ ਨਹੀਂ ਕਰਦਾ ਹੋ ਦੱਸ ਕੀ ਚਾਹੁੰਨਾ ਏ
ਆਹਾ। ਹਾਏ ਹਾਏ ਤੇਜੀ ਸਰਾ। ਵਾਹ।
ਕਿਆ ਬਾਤ।
ਸਾਰਾ ਦਿਨ ਰਹਿਣਾ ਏ ਲੜਦਾ
ਗਾਣਾ ਤੇਰਾ ਬਹੁਤ ਸੋਹਣਾ ਤੂੰ ਕੀ ਸੋਚਿਆ ਕਿਹੜੀਆਂ ਸੋਚਾਂ 'ਚ ਪੈ ਗਿਆ ਚੰਦਰਾ ਹੈਂ ਵੇਖੀ ਇਦਾਂ ਆ ਵੀਡੀਓ ਚੈੱਕ ਕਰਿਓ ਵੇਖੀ ਕਿਵੇਂ ਕਰਦਾ ਬਾਈ ਗੱਲ ਸੁਣੋ ਸੀਰੀਅਸ ਤੇਜੀ ਤੇਰਾ ਗਾਣਾ ਕਰਾਂਗੇ ਬਾਈ ਜਿੰਨੇ ਜੋਗੇ ਹੈਗੇ ਆ ਅਸੀਂ ਨਾਲ ਆ ਬੱਬੂ ਮੈਂ ਜਿੰਨੇ ਵੀ ਆਪਣੇ ਯਾਰ ਬੇਲੀ
ਮੈਂ ਗਾਣੇ ਦੀਆਂ ਸੋਚਾਂ ਚ ਪੈ ਗਿਆ। ਸਹੀ ਗੱਲ ਆ ਬਾਈ।
ਧੰਨਵਾਦ ਹੈ ਬਾਈ ਤੁਹਾਡਾ ਯਾਰ।
ਜੇ ਹੋਏ ਤਾਂ ਕੋਈ ਤੇ ਜਲਦੀ ਕਰਾਂਗੇ ਤੇ ਬਾਈ ਜੇ ਕਿਸੇ ਨੇ ਸਹਿਯੋਗ ਦੇਣਾ ਉਹ ਵੀ ਸਾਨੂੰ ਦੱਸ ਸਕਦੇ ਆ ਹਨਾ।
ਹੂੰ।
ਤੇ ਬਾਕੀ ਬੰਦਾ ਵਧੀਆ ਯਾਰ ਬਹੁਤ ਵਧੀਆ ਗਾਉਣਾ ਤੇਜੀ ਮਜ਼ਾਕ ਦਾ ਮਜ਼ਾਕ ਹਨਾ ਚਲੋ ਹਾਸਾ ਮਜ਼ਾਕ ਹੁੰਦਾ ਰਹਿੰਦਾ ਪਰ ਯਾਰ ਸੱਚੀ ਵਧੀਆ।
ਨਹੀਂ ਨਹੀਂ ਕੋਈ ਨਹੀਂ ਬਾਈ
ਨਹੀਂ ਸਹੀ ਗੱਲ।
ਵਧੀਆ ਲਿਖਤ ਵੀ ਠੀਕ ਆ ਹੌਲੀ ਹੌਲੀ ਮਾਲਕ ਤੈਨੂੰ ਵਧੀਆ ਤਰੱਕੀ ਬਖਸ਼ੇ ਤੇ
ਪੂਰੀ ਪੂਰੀ ਹੈ।
ਕੋਈ
ਆਪਾਂ ਮੁੰਡਿਓ ਅੱਗ ਕਢਾ ਦੇਣੀ ਆ ਦੱਸਿਓ ਮੁੰਡੇ ਦਾ ਗਾਣਾ ਵਧੀਆ ਲੱਗਿਆ ਕਿ ਨਹੀਂ ਤੇ ਗਾਣਾ ਕਰ ਦਈਏ ਕਿ ਨਹੀਂ ਉਹ ਵੀ ਦੱਸ ਦਿਓ।
ਓਕੇ ਬਾਈ ਸਰਾ ਹਾਂ।
ਤੇ ਬਾਕੀ ਮਿਲਦੇ ਆ। ਉਹ
ਅਗਲੇ
ਅਗਲੇ ਪਾਰਟ ਚ।
ਬੋਲ ਪ- ਹਾਂ, ਮੋਲ ਤਾਂ ਅਗਲੇ ਭਾਰਤ ਨਹੀਂ ਭਾਰਤ ਚ ਡਿੱਗਣਾ
ਜਦੋਂ ਗਾਣਾ ਆ ਗਿਆ। ਨਹੀਂ ਨਹੀਂ ਅਗਲੇ ਪਾਰਟ ਚ।
ਨਹੀਂ ਅਗਲੇ ਗਾਣਾ ਲੈ ਕੇ ਪਹੁੰਚੇ ਆ
ਅੱਛਾ ਭਾਰਤ ਨਹੀਂ ਗੱਲ ਤਾਂ ਸੁਣ ਤੂੰ ਕੀ ਸੋਚਿਆ ਕਿਹੜੀਆਂ ਸੋਚਾਂ 'ਚ ਪਿਆ
ਹਾਂਜੀ ਹਾਂਜੀ। ਮੈਂ ਮੈਂ ਤਾਂ ਗਾਣੇ ਦੀਆਂ ਸੋਚਾਂ 'ਚ ਪਿਆ ਬਈ
ਇਹਦਾ ਚੁੱਪ ਹੀ ਕਰ ਗਿਆ ਯਾਰ
ਹਾਂ
ਵੀ ਕਿਆ ਲਿਖਤ ਲਿਖੀ ਆ ਮੁੰਡੇ ਨੇ।
ਬੱਬੂ।
ਹਾਂ, ਕਿਆ ਕਿਆ ਤੋਂ ਲਿਖਤਾ ਚੰਦਰਿਆ ਨਹੀਂ ਸੱਚੀ ਸਰਾ ਬਾਈ ਚਲੋ ਖੁਸ਼ ਰਹੋ ਸਾਡੇ ਨੂੰ ਹਾਂ ਦਿਲ ਨੂੰ ਛੂਹਣ ਵਾਲੀਆਂ ਗੱਲਾਂ ਨੇ ਬਿਲਕੁਲ ਬੱਬੂ ਜੀ ਨੇ ਸੱਚ ਕਿਹਾ ਚਲੋ ਮਿਲਦੇ ਹਾਂ ਜੀ, ਸਤਿ ਸ੍ਰੀ ਅਕਾਲ ਖੁਸ਼ ਰਹੋ ਬਾਬਾ ਮਿਹਰ ਕਰੇ ਧੰਨਵਾਦ ਜੀ।
ਕਿਆ ਨਹੀਂ ਨਹੀਂ ਵੀਰੇ ਦਿਲ ਨੂੰ ਛੂਹਣ ਵਾਲੀਆਂ ਗੱਲਾਂ ਨੇ। ਹਾਂਜੀ। ਧੰਨਵਾਦ।